ਸਤਿ ਸ਼੍ਰੀ ਅਕਾਲ ਜੀ, ਤੁਸੀਂ Tiwana tv ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਸਮਾਣਾ ਦੇ ਵਿੱਚ ਮੌਜੂਦ ਹਾਂ। ਸਮਾਣਾ ਦੇ ਵਿੱਚ ਇੱਕ ਸਿੰਘ ਹੈ ਜਿਹੜਾ ਬੜੇ ਲੰਮੇ ਟਾਈਮ ਤੋਂ ਟਾਵਰ ਤੇ ਡਟਿਆ ਏ। ਅੱਜ 1 ਸਾਲ ਪੂਰਾ ਹੋ ਗਿਆ। ਮੰਗ ਕਰ ਰਿਹਾ ਏ ਸਿੰਘ ਕਿ ਕਿਸੇ ਵੀ ਧਰਮ ਦੀ ਜੇ ਬੇਅਦਬੀ ਹੁੰਦੀ ਆ, ਦੋਸ਼ੀਆਂ ਨੂੰ ਸਖਤ ਸਜ਼ਾ ਹੋਵੇ, ਅਜਿਹੇ ਕਾਨੂੰਨ ਦੀ ਮੰਗ ਕੀਤੀ ਜਾ ਰਹੀ ਆ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਅਸੀਂ ਸਮਾਣਾ ਦੇ ਵਿੱਚ ਮੌਜੂਦ ਹਾਂ। ਵੱਡੇ ਇਕੱਠ ਹੋਣ ਦਾ ਐਲਾਨ ਆ ਜਿਹੜਾ ਅੱਜ ਕੀਤਾ ਗਿਆ ਹੈ, ਵੱਡੀਆਂ ਕਾਲਾਂ ਦਿੱਤੀਆਂ ਗਈਆਂ ਨੇ। ਸੋ ਹੁਣ ਤੋਂ ਕੁਝ ਸਮੇਂ ਬਾਅਦ ਇੱਥੇ ਵੱਡੇ ਇਕੱਠ ਦਿਖਾਈ ਦੇਣਗੇ। ਤੁਹਾਨੂੰ ਹਾਲਾਤ ਦਿਖਾ ਰਹੇ ਹਾਂ ਕੀ ਨੇ ਇਸ ਸਮੇਂ। ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚਿਆ ਹੈ, ਪੂਰੀ ਚੌਕਸੀ ਕੀਤੀ ਗਈ ਹੈ, ਪੈਰਾਮਿਲਟਰੀ ਫੋਰਸ ਦੀਆਂ ਟੀਮਾਂ ਪਹੁੰਚੀਆਂ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਪ੍ਰਸ਼ਾਸਨ ਵੱਲੋਂ ਹਰ ਇੱਕ ਤਿਆਰੀ ਆ ਜਿਹੜੀ ਉਹ ਕੀਤੀ ਗਈ ਆ, ਵੱਡੇ ਇਕੱਠ ਹੋਣ ਦੀ ਕਾਲ ਆ ਜਿਹੜੀ ਦਿੱਤੀ ਗਈ ਆ।
ਜਿਵੇਂ ਜੰਗ ਲੱਗਣੀ ਹੁੰਦੀ ਹੈ।
ਜੀ ਜੀ, ਕਿਸ ਤਰ੍ਹਾਂ ਦੇਖਦੇ ਹੋ ਜੀ ਅੱਜ ਦਾ ਜਿਹੜਾ?
ਨਹੀਂ, ਇਹ ਕੀ ਦਹਿਸ਼ਤ ਕੀ ਪਾਈ ਜਾ ਰਹੀ ਹੈ ਸਰਕਾਰ ਵੱਲੋਂ ਲੋਕਾਂ ਤੇ?
ਹਾਂਜੀ।
ਇਹ ਤਾਂ ਇੱਕ ਸ਼ਾਂਤਮਈ ਇੱਕ ਮੁਜ਼ਾਹਰਾ ਹੋ ਰਿਹਾ ਆ। ਐਂਟੀ ਰਾਇਟ, ਐਂਟੀ STF ਇਹ ਬਣਾ ਕੇ ਕੀ ਮਾਹੌਲ ਬਣਾਇਆ ਜਾ ਰਿਹਾ? ਇਹ ਇੰਨੀ ਸਿਕਿਉਰਟੀਆਂ ਲਾਉਣੀਆਂ, ਐਡੇ ਵੱਡੇ ਪ੍ਰਬੰਧ ਕਰਨੇ ਸਰਕਾਰ ਨੂੰ ਸੌਖੇ ਨੇ ਜਾਂ ਕਾਨੂੰਨ ਬਣਾਉਣਾ ਸੌਖਾ? ਤੁਸੀਂ ਇੱਕ ਗੱਲ ਦੇਖਣ ਵਾਲੀ ਆ ਕਿ ਖੁਦ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਵੀ, ਸਾਰੀ ਸਰਕਾਰ ਮੰਨ ਰਹੀ ਆ ਕਿ ਕਾਨੂੰਨ ਜ਼ਰੂਰੀ ਆ, ਬੇਅਦਬੀਆਂ ਸੰਬੰਧੀ ਕੋਈ ਸਖਤ ਕਾਨੂੰਨ ਹੈ ਨਹੀਂ, ਉਹ ਬਣਾਉਣ 'ਚ ਤਾਂ ਦੇਰੀ ਕਰ ਰਹੇ ਨੇ। ਆ ਰਾਤੋਂ ਰਾਤ ਐਡਾ ਵੱਡਾ ਵਿਆਹ ਇੱਥੇ ਰਚਾਤਾ।
ਕੀ ਇਹ ਮਾਹੌਲ ਇਦਾਂ ਕਿਉਂ ਸਿਰਜਿਆ ਜਾ ਰਿਹਾ ਜੀ? ਐਡਾ
ਕੀ ਮਾਹੌਲ ਬਣਾ ਰਹੇ ਨੇ ਲੋਕਾਂ ਦੇ ਵਿੱਚ ਵੀ ਆਉਣ ਵਾਲੇ ਲੋਕਾਂ ਨੂੰ ਡਰਾਇਆ ਜਾਵੇ।
ਹਾਂ।
ਇਹ ਵਾਟਰ ਕੈਨਨ ਲਈ ਹੋਰ ਲਿਆਈ ਖੜੇ ਨੇ, ਕਿਉਂ ਡਰਾ ਰਹੇ ਨੇ ਪਬਲਿਕ ਨੂੰ? ਫਿਰ ਇਹ ਡੈਮੋਕ੍ਰੇਸੀ ਕਾਹਦੀ ਰਹਿ ਗਈ? ਫਿਰ ਤਾਂ ਤੁਸੀਂ ਡਿਕਟੇਟਰ ਬਣ ਗਏ ਕਿ ਜੇ ਕੋਈ ਸਰਕਾਰ ਦੇ ਖਿਲਾਫ ਕੋਈ ਰੋਸ ਮੁਜ਼ਾਹਰਾ ਕਰ ਰਿਹਾ, ਕੁਝ ਕਰ ਰਿਹਾ, ਤਾਂ ਅਸੀਂ ਦਹਿਸ਼ਤ ਪਾ ਕੇ ਤੁਹਾਨੂੰ ਡਰਾਵਾਂਗੇ।
ਸਰਕਾਰਾਂ ਕਹਿੰਦੀਆਂ ਨੇ ਜੇ ਕੋਈ ਮੰਗ ਆ, ਰੋਡ ਨਾ ਰੋਕੋ, ਸਾਈਡ ਤੇ ਬੈਠ ਜਾਓ। ਸਿੰਘ ਟਾਵਰ ਤੇ ਬੈਠਾ ਜੀ, ਇੱਕ ਸਾਈਡ ਤੇ ਬੈਠਾ, ਫੇਰ ਵੀ ਇਦਾਂ ਦਾ ਮਾਹੌਲ ਦਿਖਾਇਆ ਜਾਣਾ।
ਇੱਕ ਸਾਈਡ ਤੇ ਬੈਠਾ ਜੀ, ਇਸੇ ਕਰਕੇ 1 ਸਾਲ ਹੋ ਗਿਆ ਬੈਠੇ ਨੂੰ। ਸਰਕਾਰ ਲੋਕਾਂ ਨੂੰ ਪ੍ਰਵੋਕ ਕਰ ਰਹੀ ਹੈ ਵੀ ਤੁਸੀਂ ਸੜਕਾਂ ਤੇ ਬੈਠੋ, ਧਰਨੇ ਲਾਓ, ਟ੍ਰੈਫਿਕ ਰੋਕੋ, ਤਾਂ ਤੁਹਾਡੀ ਸੁਣਵਾਈ ਅਸੀਂ ਕਰਾਂਗੇ। ਜੇ ਤੁਸੀਂ ਇਸ ਤਰ੍ਹਾਂ ਸ਼ਾਂਤਮਈ ਆਪਦਾ ਸੰਘਰਸ਼ ਕਰੋਗੇ ਤਾਂ ਸਾਲਾਂ ਤੱਕ ਤੁਹਾਡੀ ਗੱਲ ਨਹੀਂ ਸੁਣੀ ਜਾਣੀ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਵਿਧਾਨ ਸਭਾ ਦੇ ਵਿੱਚ ਸਾਰੀਆਂ ਵਿਰੋਧੀ ਧਿਰਾਂ, ਮੌਜੂਦਾ ਸਰਕਾਰ ਸਭ ਮੰਨੇ ਨੇ ਕਿ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਨਹੀਂ ਹੋਈ। ਅੱਜ 2015 ਨੂੰ 10 ਸਾਲ ਹੋ ਗਏ ਬੀਤਿਆਂ ਨੂੰ। 10 ਸਾਲਾਂ ਦੇ ਵਿੱਚ ਦੱਸੋ ਕਿਹੜੇ ਦੋਸ਼ੀਆਂ ਨੂੰ ਅਦਾਲਤਾਂ ਨੇ ਸਜ਼ਾ ਦੇ ਦਿੱਤੀ ਜਾਂ ਸਰਕਾਰਾਂ ਨੇ ਅਜਿਹੇ ਤਰੀਕੇ ਨਾਲ ਉਹਦਾ ਕੇਸ ਕੋਰਟਾਂ ਦੇ ਵਿੱਚ ਰੱਖਿਆ ਕਿ ਕੋਈ ਸਖਤ ਕਾਨੂੰਨੀ ਕਾਰਵਾਈ ਦਿਖੀ ਆਪਣੇ ਸਾਹਮਣੇ ਆਈ ਹੈ? ਅੱਜ 10 ਸਾਲ ਬੀਤ ਗਏ ਉਹਨਾਂ ਬੇਅਦਬੀਆਂ ਨੂੰ, ਜਿਨ੍ਹਾਂ ਦੇ ਕਾਰਨ ਇੱਕ ਸਿਆਸੀ ਦਲ ਅਕਾਲੀ ਦਲ, ਜਿਹੜੀ ਪੰਜਾਬ ਦੀ ਆਪਣੇ ਆਪ ਨੂੰ ਮਾਂ ਪਾਰਟੀ, ਖੇਤਰੀ ਪਾਰਟੀ ਕਹਾਉਂਦੀ ਸੀ, ਉਹ ਪਾਰਟੀ ਅੱਜ ਖਾਤਮੇ ਦੇ ਨੇੜੇ ਜਾ ਪਹੁੰਚੀ।
ਸਿਰਫ ਉਹ ਜਿਹੜੀ ਘਟਨਾਵਾਂ 2015 ਚ ਵਾਪਰੀਆਂ, ਪਰ ਉਹ ਤੋਂ ਬਾਅਦ ਕਾਂਗਰਸ ਸਰਕਾਰ ਵੀ ਰਹੀ, ਅੱਜ ਆਮ ਆਦਮੀ ਦੀ ਸਰਕਾਰ ਆ। ਰਵੱਈਆ ਇਹਨਾਂ ਦਾ ਸਾਰਿਆਂ ਦਾ ਇੱਕੋ ਹੀ ਆ, ਕੋਈ ਰਵੱਈਆ ਨਹੀਂ ਬਦਲ ਰਿਹਾ।
ਅੱਜ ਦਾ ਜਿਹੜਾ ਇਕੱਠ ਹੈ ਜੀ, ਕਿੰਨਾ ਕੁ ਅਨੁਮਾਨ ਆ, ਕਿੱਡਾ ਇਕੱਠ ਹੋਣਾ ਅੱਜ?
ਅੱਜ ਦਾ ਇਕੱਠ ਤਾਂ ਜੀ ਫਿਲਹਾਲ ਸਾਡੇ ਅੰਦਾਜ਼ੇ ਤੋਂ ਬਹੁਤ ਵੱਧ ਹੋਣ ਦੀ ਉਮੀਦ ਹੈ। ਬਾਕੀ ਜਦੋਂ ਹੋਊਗਾ ਕਿ ਉਹ ਸੁਨੇਹੇ ਲਾਏ ਜਾਂਦੇ ਨੇ, ਰਾਮ ਸਿੰਘ ਰਾਣਾ ਜੀ ਗੋਲਡਨ ਹੱਟ ਵਾਲਿਆਂ ਨੇ ਬਹੁਤ ਆਪਦੇ ਪੱਧਰ ਤੇ ਯਤਨ ਕੀਤੇ ਨੇ, ਅਸੀਂ ਵੀ ਸੁਨੇਹੇ ਲਾਏ ਨੇ, ਬਹੁਤ ਵੱਡਾ ਇਕੱਠ ਹੋਣ ਦੀ ਉਮੀਦ ਹੈ। ਉਮੀਦ ਹੈ ਕਿ ਸੁੱਤੀ ਪਈ ਸਰਕਾਰ ਅੱਜ ਜਾਗੂਗੀ।
ਤੇ ਜੇ ਲੱਗਦਾ ਜੀ, ਜੇ ਕੋਈ ਸਰਕਾਰ ਇਹਦੇ ਤੇ ਗੱਲ ਨਹੀਂ ਕਰਦੀ, ਕੋਈ ਫੈਸਲਾ ਨਹੀਂ ਕਰਦੀ, ਅੱਜ ਕੋਈ ਸਖਤ ਫੈਸਲਾ ਲਿੱਤਾ ਜਾ ਸਕਦਾ ਰੋਡ ਰੋਕਣ ਦਾ ਜਾਂ ਕੋਈ ਹੋਰ ਅੱਜ?
ਅਸੀਂ ਬਿਲਕੁਲ ਸਾਰੇ ਆਉਣਗੇ ਜੀ, ਵਿਚਾਰ ਕਰਾਂਗੇ। ਅਗਲਾ ਪ੍ਰੋਗਰਾਮ ਕੀ ਹੋਊਗਾ ਉਹਦੇ ਬਾਰੇ ਸੋਚਣਾ ਪਊਗਾ, ਕਿਉਂਕਿ 1 ਸਾਲ ਹੋ ਗਿਆ ਤਕਰੀਬਨ 15 ਜੁਲਾਈ ਦਾ ਵਿਧਾਨ ਸਭਾ ਦਾ ਸੈਸ਼ਨ ਹੋਇਆ। ਇਹਨਾਂ ਨੇ ਇੱਕ ਸਿਲੈਕਟ ਕਮੇਟੀ ਬਣਾਈ ਕਿ ਅਸੀਂ ਧਾਰਮਿਕ, ਕਾਨੂੰਨੀ ਸਾਰੇ ਮਾਹਰਾਂ ਦੇ ਅਸੀਂ ਸੁਝਾਅ ਲਵਾਂਗੇ ਇਸ ਕਾਨੂੰਨ ਬਾਰੇ, ਕਾਨੂੰਨ ਅਸੀਂ ਬਣਾਉਣ ਨੂੰ ਰਾਜ਼ੀ ਹਾਂ। ਉਸ ਜਿਹੜੀ ਸਿਲੈਕਟ ਕਮੇਟੀ ਸੀ ਉਹਦੀ ਟਾਈਮ ਲਿਮਟ ਰੱਖੀ ਸੀ ਇਹਨਾਂ ਨੇ 31 ਅਗਸਤ ਤੱਕ ਦੀ। ਅੱਜ 31 ਅਗਸਤ ਬੀਤੇ ਨੂੰ ਡੇਢ ਮਹੀਨਾ ਹੋ ਗਿਆ। ਡੇਢ ਮਹੀਨੇ ਦੇ ਵਿੱਚ ਇਹਨਾਂ ਉਹ ਸਿਲੈਕਟ ਕਮੇਟੀ ਨੇ ਆਪਣੀ ਰਿਪੋਰਟ ਪੰਜਾਬ ਸਰਕਾਰ ਨੂੰ ਸਬਮਿਟ ਕੀਤੀ ਹੈ, ਨਹੀਂ ਕੀਤੀ, ਜਾਂ ਪੰਜਾਬ ਸਰਕਾਰ ਇਸ ਕਾਨੂੰਨ ਬਣਾਉਣ ਦੀ ਪ੍ਰਕਿਰਿਆ ਵਿੱਚ ਅੱਗੇ ਕੀ ਕਰ ਰਹੀ ਆ, ਉਹਦੇ ਬਾਰੇ ਸਾਨੂੰ ਕੁਝ ਦੱਸੇ ਨਹੀਂ ਰਹੇ। ਜਾਂ ਤਾਂ ਇਹ ਸਾਨੂੰ ਕਹਿ ਰਹੇ ਨੇ ਵੀ ਤੁਸੀਂ ਕੁਝ ਕਰੋਗੇ ਤਾਂ ਅਸੀਂ ਤੁਹਾਨੂੰ ਦੱਸਾਂਗੇ, ਤਾਂ ਤੁਹਾਡੇ ਨਾਲ ਮੀਟਿੰਗ ਕਰਾਂਗੇ, ਤਾਂ ਗੱਲ ਕਰਾਂਗੇ। ਇਹ ਮਜਬੂਰ ਕਰ ਰਹੇ ਨੇ। ਇੱਥੇ ਮੈਂ ਪਬਲਿਕ ਨੂੰ, ਆਮ ਜਨਤਾ ਨੂੰ ਵੀ ਇਹ ਸੁਨੇਹਾ ਜ਼ਰੂਰ ਦੇਣਾ ਚਾਹੁੰਦਾ ਤੁਹਾਡੇ ਰਾਹੀਂ ਕਿ ਸਾਨੂੰ ਕੋਈ ਸ਼ੌਂਕ ਨਹੀਂ ਕੋਈ ਧਰਨੇ ਲਾਉਣ ਦਾ ਜਾਂ ਰੋਡ ਜਾਮ ਕਰਨ ਦਾ, ਸਾਨੂੰ ਵੀ ਪਤਾ ਲੋਕਾਂ ਨੂੰ ਤਕਲੀਫ ਹੁੰਦੀ ਆ। ਪਰ ਹੁਣ ਦੱਸੋ ਕਿ ਅਸੀਂ ਉਹ ਭਾਈ ਗੁਰਜੀਤ ਸਿੰਘ ਜਿਹੜਾ 1 ਸਾਲ ਤੋਂ ਬੈਠਾ ਇੱਕ ਫੱਟੇ ਦੇ ਉੱਤੇ, ਕੀ ਉਹਦੀ ਸਰਕਾਰ ਤੱਕ ਆਵਾਜ਼ ਪਹੁੰਚਾਉਣ ਲਈ ਅਸੀਂ ਕੁਝ ਨਾ ਕਰੀਏ?
ਭਾਈ ਸਾਹਿਬ ਦੀ ਸਿਹਤ ਵੀ ਕਹਿੰਦੇ ਬਹੁਤ ਖਰਾਬ ਆ ਜੀ, ਖੂਨ ਆ ਰਿਹਾ ਉਹਨਾਂ ਨੂੰ।
ਕੱਲ ਰਾਤ ਮੇਰੇ ਕੋਲ ਵੀਡੀਓ ਵੀ ਹੈਗੀ ਆ, ਮੈਂ ਭੇਜ ਵੀ ਦਊਂਗਾ ਤੁਹਾਨੂੰ, ਨਸ਼ਰ ਵੀ ਕਰ ਦਿਓ ਚਾਹੇ ਇਸ ਇੰਟਰਵਿਊ ਦੇ ਵਿੱਚ। ਉਹਨਾਂ ਦੇ ਪਖਾਨੇ ਵਿੱਚ ਕੱਲ ਬਹੁਤ ਜ਼ਿਆਦਾ ਬਲੱਡ ਆਇਆ। ਕੀ ਸਰਕਾਰ ਉਹਨਾਂ ਦੀ ਸ਼ਹੀਦੀ ਉਡੀਕ ਰਹੀ ਹੈ? ਫਿਰ ਤਾਂ ਇਹੀ ਬਣਦਾ ਕਿ ਸਾਡੇ ਜਿਹੜੇ ਪੰਥ ਦੇ ਆਗੂ ਕਹਾਉਂਦੇ ਨੇ ਆਪਦੇ ਆਪ ਨੂੰ, ਉਹ ਸਭ ਇਹਦੀ ਸ਼ਹੀਦੀ ਉਡੀਕ ਰਹੇ ਨੇ ਵੀ ਇਹ ਸ਼ਹੀਦ ਹੋਊਗਾ, ਅਸੀਂ ਭੋਗ ਤੇ ਜਾ ਕੇ ਸਟੇਜਾਂ ਲਾਵਾਂਗੇ, ਵੱਡੀਆਂ ਵੱਡੀਆਂ ਸਟੇਜ ਤੇ ਲੱਤਾਂ ਮਾਰ ਮਾਰ ਕੇ ਜੋਸ਼ੀਲੀਆਂ ਸਪੀਚਾਂ ਕਰਾਂਗੇ, ਪਰ ਜਿਉਂਦੇ ਬੰਦਿਆਂ ਦੀ ਅਸੀਂ ਕਦਰ ਨਹੀਂ ਕਰਨੀ।
ਚਰਚਾ ਇਹ ਵੀ ਚੱਲ ਰਹੀ ਹੈ ਜੀ, ਜਿਹੜੀਆਂ ਪੰਥਕ ਧਿਰਾਂ ਨੇ, ਪੰਥਕ ਕਹਾਉਂਦੀਆਂ ਨੇ, ਉਹ ਕਹਿੰਦੇ ਜੀ ਚੋਣਾਂ ਦਾ ਟਾਈਮ ਉਡੀਕ ਰਹੀਆਂ ਨੇ ਵੀ ਚੋਣਾਂ ਨਾਲ ਆ ਜਾਣ, ਫੇਰ ਇਹ ਮਸਲੇ ਤੇ ਰਾਜਨੀਤੀ ਖੇਡੀ ਜਾਊਗੀ, ਹਾਲੇ ਚੁੱਪ ਨੇ ਜੀ।
ਚੋਣਾਂ ਹੋਣੀਆਂ ਨੇ ਜੀ 2027 ਦੀ ਫਰਵਰੀ 'ਚ, ਤਕਰੀਬਨ 1.5 ਸਾਲ ਦੇ ਨੇੜੇ ਟਾਈਮ ਪਿਆ। ਕੀ 1.5 ਸਾਲ ਤੱਕ ਭਾਈ ਗੁਰਜੀਤ ਸਿੰਘ ਇਸੇ ਤਰ੍ਹਾਂ ਬੈਠਾ ਰਹੂਗਾ?
ਉਹ ਕਹਿੰਦੇ ਸਿਆਸਤ ਤਾਂ ਫੇਰ ਅਸੀਂ ਕਰਾਂਗੇ।
ਨਹੀਂ, ਸਿਆਸਤ ਕਰ ਫਿਰ ਆਮ ਲੋਕ ਆਪਣੇ ਸਮਝ ਕਿਉਂ ਨਹੀਂ ਰਹੇ ਇਹ ਗੱਲਾਂ ਨੂੰ? ਆਮ ਲੋਕ ਨੇ ਜਿਹੜੇ ਆਪਣੇ ਆਮ ਸਿੱਖ ਨੇ, ਆਮ ਸਾਰੇ ਧਰਮਾਂ ਦੇ ਸਾਰੇ ਭਾਈਚਾਰਿਆਂ ਦੇ ਲੋਕ ਨੇ, ਕੀ ਆਪਾਂ ਸਿਰਫ ਲੀਡਰਾਂ ਦੇ ਗੱਪ ਸੁਣਨ ਦੇ ਆਦੀ ਹੋ ਗਏ? ਉਹ ਆਉਂਦੇ ਨੇ, ਗਲੀਆਂ ਬਣਾ ਦਾਂਗੇ ਜੀ, ਨਾਲੀਆਂ ਬਣਾ ਦਾਂਗੇ, ਸੜਕਾਂ ਬਣਾ ਦਾਂਗੇ। 70-80 ਸਾਲਾਂ 'ਚ ਇਹਨਾਂ ਤੋਂ ਗਲੀਆਂ ਨਾਲੀਆਂ ਨਹੀਂ ਬਣੀਆਂ, ਹੋਰ ਇਹ ਕੀ ਬਣਾ ਕੇ ਦੇਣਗੇ? ਇਹ ਸਿਰਫ ਸਿਆਸਤ ਹੋ ਰਹੀ ਆ ਬਹੁਤ ਘਟੀਆ ਦਰਜੇ ਦੀ। ਇੱਕ ਡੈਮੋਕ੍ਰੇਸੀ ਦੇ ਵਿੱਚ ਇੱਕ ਪੱਧਰ ਹੁੰਦਾ ਸਿਆਸਤ ਦਾ, ਇੱਕ ਲੋਕਾਂ ਦੇ ਜਿਹੜੇ ਹੱਕ ਨੇ, ਹਿਊਮਨ ਰਾਈਟ ਨੇ, ਉਹਨਾਂ ਦਾ ਕੋਈ ਪੱਧਰ ਹੁੰਦਾ ਕਿ ਜੇ ਕਿਸੇ ਦੇਸ਼ ਦੀ ਡੈਮੋਕ੍ਰੇਸੀ ਦੀ ਤਾਕਤ ਪਰਖਣੀ ਆ ਤਾਂ ਇਹ ਦੇਖੋ ਕਿ ਉੱਥੇ ਦੇ ਲੋਕਾਂ ਦੇ ਹਿਊਮਨ ਰਾਈਟ ਦੀ ਰਾਖੀ ਕਿੰਨੀਆਂ ਕੁ ਕਰਦੀਆਂ ਨੇ ਸਰਕਾਰਾਂ।
ਦੁਨੀਆ ਦੇ ਵਿੱਚ ਇਹ ਅਧਿਕਾਰ ਹੈ ਕਿ ਜੇ ਮੌਕੇ ਦੀ ਕੋਈ ਵੀ ਸਰਕਾਰ ਤੁਹਾਡੀ ਸੁਣਵਾਈ ਨਹੀਂ ਕਰਦੀ ਤਾਂ ਤੁਸੀਂ ਸ਼ਾਂਤਮਈ ਆਪਣਾ ਸੰਘਰਸ਼ ਕਰ ਸਕਦੇ ਹੋ, ਐਜੀਟੇਸ਼ਨ ਕਰ ਸਕਦੇ ਹੋ। ਹੁਣ ਭਾਈ ਗੁਰਜੀਤ ਸਿੰਘ 1 ਸਾਲ ਤੋਂ ਸ਼ਾਂਤਮਈ ਤਰੀਕੇ ਬੈਠਾ, ਜੇ ਉਹਦੀ ਸੁਣਵਾਈ ਕੇਂਦਰ ਦੀ ਸਰਕਾਰ ਆ ਵਿੱਚੇ ਚਾਹੇ ਰਾਜ ਦੀ ਸਰਕਾਰ ਆ, ਇਹ ਸਰਕਾਰਾਂ ਨਹੀਂ ਸੁਣਵਾਈ ਕਰਦੀਆਂ ਤਾਂ ਫਿਰ ਡੈਮੋਕ੍ਰੇਸੀ ਕਾਹਦੀ ਰਹਿ ਗਈ? ਫਿਰ ਤਾਂ ਸਿਰਫ ਇੱਕ ਲਿਫਾਫੇਬਾਜ਼ੀ ਹੈ। ਇਹ ਵੋਟ ਤੰਤਰ, ਸਿਰਫ ਚਿਹਰੇ ਬਦਲ ਰਹੇ ਨੇ, ਨੀਤੀਆਂ ਉਹੀ ਚੱਲ ਰਹੀਆਂ ਨੇ। ਇਹ ਲੋਕਾਂ ਨੂੰ ਭੜਕਾਇਆ ਜਾ ਰਿਹਾ। ਲੋਕਾਂ ਦੇ ਤੁਸੀਂ ਮੈਂ ਇੱਕ ਘਟਨਾ ਜ਼ਿਕਰ ਕਰਨਾ ਚਾਹੁੰਦਾ ਕਿ ਜੰਮੂ ਬੇਅਦਬੀ ਦੀ ਘਟਨਾ ਵਾਪਰੀ। ਬੇਅਦਬੀ ਵੀ ਨਹੀਂ ਉਹਨੂੰ ਕਹਿ ਸਕਦੇ, ਉਹ ਤਾਂ ਸਿੱਧੇ ਤੌਰ ਤੇ ਉਸ ਬੰਦੇ ਨੇ ਹਮਲਾ ਕੀਤਾ ਆ ਕੇ ਗੁਰੂ ਮਹਾਰਾਜ ਦੇ ਸਰੂਪਾਂ ਤੇ ਤੇਲ ਪਾ ਕੇ ਉਹਨੇ ਅਗਨ ਭੇਟ ਕੀਤੇ। ਤਾਂ ਉੱਥੋਂ ਦੀ ਸੰਗਤ ਨੇ ਪਹਿਲਾਂ ਉਸ ਦੋਸ਼ੀ ਦੇ ਘਰ ਨੂੰ ਅੱਗ ਲਾਈ, ਫਿਰ ਉਹਦੇ ਘਰ ਨੂੰ ਢਾਹਿਆ। ਘਟਨਾ ਦੀ ਗੰਭੀਰਤਾ ਨੂੰ ਦੇਖਦੇ ਹੋਏ ਸੰਗਤਾਂ ਦਾ ਸਾਥ ਦੇਣ ਵਾਸਤੇ ਜਥੇਦਾਰ ਅਕਾਲ ਤਖਤ ਸਾਹਿਬ ਵੀ ਉੱਥੇ ਪਹੁੰਚੇ। ਬਹੁਤ ਸੀਨੀਅਰ ਪੁਲਿਸ ਅਫਸਰਾਂ ਦੀ ਹਾਜ਼ਰੀ ਵਿੱਚ ਉਹ ਕਹਿ ਰਹੇ ਨੇ ਕਿ ਕਿਸੇ ਤੇ ਇੱਥੇ ਕਾਨੂੰਨੀ ਕਾਰਵਾਈ ਨਹੀਂ ਹੋਣੀ ਚਾਹੀਦੀ, ਠੀਕ ਹੈ? ਜਿਹੜਾ ਉਸ ਦੋਸ਼ੀ ਦਾ ਘਰ ਆ, ਉਹ ਉਸੇ ਤਰ੍ਹਾਂ ਪਿਆ ਰਹੂਗਾ ਜਿਵੇਂ ਢਾਹਿਆ ਪਿਆ, ਠੀਕ ਹੈ? ਪਰ ਉਹ ਜਿਹੜਾ ਦੋਸ਼ੀ ਹੈ ਉਹ ਕਾਨੂੰਨ ਦੀ ਗ੍ਰਿਫਤ 'ਚ ਹੈ, ਉਹ ਤਾਂ ਪੰਥਕ ਰਵਾਇਤਾਂ ਮੁਤਾਬਕ ਸਜ਼ਾ ਤੋਂ ਬਚ ਗਿਆ ਨਾ। ਹੁਣ ਕਾਨੂੰਨ ਦੇ ਵਿੱਚ ਉਹਦੇ ਤੇ ਕਿਹੜੀਆਂ ਧਾਰਾਂ ਲੱਗਣਗੀਆਂ ਜਿਹਦੇ ਨਾਲ ਕੋਈ ਉਹਨੂੰ ਸਖਤ ਸਜ਼ਾ ਹੋ ਜੂਗੀ, ਦੱਸੋ? ਇਸ ਕਰਕੇ ਬਿਲਕੁਲ, ਦੇਖੋ ਕਾਨੂੰਨ, ਦੇਖੋ ਕੋਈ ਵੀ ਘਟਨਾ, ਕਿਤੇ ਵੀ ਕੋਈ ਅਪਰਾਧ ਹੁੰਦਾ, ਜੇ ਕਿਤੇ ਕੋਈ ਕਤਲ ਹੋ ਗਿਆ ਤਾਂ ਤੇ ਚੋਰੀ ਦੀ ਧਾਰਾ ਲਾ ਕੇ ਥੋੜੀ ਨਰਮੀ ਨਾਲ ਤੁਸੀਂ ਉਹਨੂੰ ਬਾਹਰ ਕੱਢ ਸਕਦੇ ਹੋ।
ਉਹਨੇ ਬਾਹਰ ਆ ਜਾਣਾ ਜੀ।
ਜਿਹੜੀ ਘਟਨਾ ਦੀ ਗੰਭੀਰਤਾ ਜੋ ਹੈਗੀ ਉਹਦੇ ਮੁਤਾਬਕ ਕਾਨੂੰਨ ਬਣਨਾ ਚਾਹੀਦਾ। ਕਾਨੂੰਨ ਦੀ ਮੰਗ ਕਰ ਰਹੇ ਹਾਂ, ਕਾਨੂੰਨੀ ਤਰੀਕੇ ਨਾਲ ਕਰ ਰਹੇ ਹਾਂ, ਪਰ ਸਰਕਾਰ ਫੇਰ ਨਹੀਂ ਸੁਣ ਰਹੀ ਹੈ। ਆ ਐਡਾ ਵੱਡਾ ਇੱਥੇ ਸਿਕਿਉਰਿਟੀ ਸਿਸਟਮ ਲਾ ਰਹੇ ਨੇ, ਇੰਨੀਆਂ ਫੋਰਸਾਂ ਲਾ ਰਹੇ ਨੇ, ਇਹ ਕਾਹਦੇ ਵਾਸਤੇ ਨੇ? ਇਹ ਫਿਰ ਤਾਂ ਇਹ ਜਿਹੜੀਆਂ ਤੁਸੀਂ ਇੰਨੀਆਂ ਫੋਰਸਾਂ ਲਾਉਣੀਆਂ ਨੇ, ਫਿਰ ਤਾਂ ਜਾ ਕੇ ਧਰਮ ਸਥਾਨਾਂ ਦੀ ਲਾ ਦਿਓ, ਬੇਅਦਬੀ ਹੋਣੀ ਹੀ ਨਹੀਂ। ਜੇ ਤਾਂ ਬੰਦਾ ਕਾਨੂੰਨ ਮੰਗ ਰਿਹਾ ਉਹਦੇ ਵਾਸਤੇ ਤਾਂ ਫੋਰਸਾਂ ਦੀ ਤੈਨਾਤੀ ਹੋ ਗਈ, ਪਰ ਬੇਅਦਬੀਆਂ ਘਟਨਾਵਾਂ ਰੋਕਣ ਵਾਸਤੇ ਸਰਕਾਰ ਤੋਂ ਕੁਝ ਨਹੀਂ ਹੁੰਦਾ। ਬਹੁਤ ਇਹ ਦੁਖਦ ਮਾਹੌਲ ਲੱਗ ਰਿਹਾ ਕਿ ਕਿਹੜੇ ਪਾਸੇ ਨੂੰ ਪੰਜਾਬ ਜਾ ਰਿਹਾ। ਸਾਨੂੰ ਪੰਜਾਬ ਦੇ ਲੋਕਾਂ ਨੂੰ ਸਮਝਣਾ ਪਊਗਾ।
ਜੀ, ਸੋ ਬਹੁਤ ਹੀ ਕਹਿੰਦੇ ਸ਼ਰਮਨਾਕ ਘਟਨਾ ਇਹ, ਕਿਹੜੇ ਪਾਸੇ ਨੂੰ ਪੰਜਾਬ ਜਾ ਰਿਹਾ ਏ। ਸੋ ਤੁਸੀਂ ਦੇਖ ਰਹੇ ਹੋ ਸਮਾਣਾ ਦੇ ਵਿੱਚ ਮੌਜੂਦ ਆ, ਪੈਰਾਮਿਲਟਰੀ ਫੋਰਸ ਦੀਆਂ ਟੀਮਾਂ, ਵਾਟਰ ਕੈਨਨ ਦੀਆਂ ਗੱਡੀਆਂ, ਇੱਥੇ ਵੱਡੇ ਜਿਹੜੇ ਪੁਲਿਸ ਪ੍ਰਸ਼ਾਸਨ ਦੇ ਪ੍ਰਬੰਧ ਨੇ ਕੀਤੇ ਗਏ ਨੇ। ਸੋ ਭਾਈ ਸਾਹਿਬ ਕਹਿ ਰਹੇ ਨੇ ਕਿ ਇਹ ਲੋਕਾਂ ਨੂੰ ਡਰਾਉਣ ਵਾਸਤੇ ਕੀਤਾ ਗਿਆ ਹੈ। ਸ਼ਾਂਤਮਈ ਇੱਥੇ ਇਕੱਠ ਹੋ ਰਿਹਾ, ਇੱਕ ਸਾਈਡ ਤੇ ਇਕੱਠ ਕੀਤਾ ਜਾ ਰਿਹਾ ਹੈ। ਸੋ ਇਹ ਕੀ ਕੀਤਾ ਜਾ ਰਿਹਾ, ਵੱਡੇ ਸਵਾਲ ਨੇ ਜਿਹੜੇ ਇਹ ਪ੍ਰਸ਼ਾਸਨ ਤੇ ਉੱਠ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਕਿਸ ਤਰ੍ਹਾਂ ਪ੍ਰਸ਼ਾਸਨ ਦੀਆਂ ਗੱਡੀਆਂ ਇੱਥੇ ਖੜੀਆਂ ਨੇ, ਕਿਸ ਤਰ੍ਹਾਂ ਵਾਟਰ ਕੈਨਨ ਦੀਆਂ ਗੱਡੀਆਂ ਖੜੀਆਂ ਨੇ। ਸੋ ਵੱਡੇ ਸਵਾਲ ਨੇ ਜਿਹੜੇ ਪ੍ਰਸ਼ਾਸਨ ਤੇ ਚੱਕੇ ਜਾ ਰਹੇ ਨੇ। ਸੋ 1 ਸਾਲ ਤੋਂ ਜਿਹੜੇ ਭਾਈ ਗੁਰਜੀਤ ਸਿੰਘ ਜੀ, ਅੱਜ 1 ਸਾਲ ਪੂਰਾ ਹੋ ਗਿਆ, ਟਾਵਰ ਤੇ ਬੈਠੇ ਨੇ। ਸੋ ਮੰਗ ਕੀਤੀ ਜਾ ਰਹੀ ਆ ਕਿ ਸਖਤ ਕਾਨੂੰਨ ਬਣਾਏ ਜਾਣ। ਸਖਤ ਕਾਨੂੰਨ ਬਣਾਉਣ ਦੀ ਬਜਾਏ ਇੱਥੇ ਇਦਾਂ ਦਾ ਮਾਹੌਲ ਸਿਰਜਿਆ ਜਾ ਰਿਹਾ ਏ, ਇਦਾਂ ਦੇ ਤਰੀਕੇ ਦੇ ਨਾਲ ਪ੍ਰਸ਼ਾਸਨ ਤਾਇਨਾਤ ਕੀਤਾ ਗਿਆ ਏ। ਪ੍ਰਬੰਧਕ ਕਹਿ ਰਹੇ ਨੇ ਕਿ ਇਹ ਲੋਕਾਂ ਨੂੰ ਡਰਾਉਣ ਵਾਸਤੇ ਕੀਤਾ ਏ। ਫਿਲਹਾਲ ਅਸੀਂ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ, ਤੁਸੀਂ ਬਣੇ ਰਹੋ Tiwana tv ਦੇ ਨਾਲ।